3 ਸਾਲ ਇੰਡੀਆ 'ਚ ਮੈਂ ਕਹੂੰਗਾ, ਵੈਸੇ 5 ਸਾਲ ਕਹਿੰਦੇ ਨੇ, ਪਰ ਮੈਂ ਕਹੂੰਗਾ ਵੀ 3 ਸਾਲ ਮਿਨੀਮਮ ਹੈ। ਜੇ ਤੁਸੀਂ ਕੋਈ ਵੀ ਪੈਸਾ, ਠੀਕ ਹੈ, 1 ਰੁਪਈਆ ਵੀ ਜੇ ਤੁਸੀਂ ਇਸ ਸੋਚ ਨਾਲ ਲਾ ਰਹੇ ਹੋ ਕਿ 6 ਮਹੀਨੇ 'ਚ, 2 ਮਹੀਨੇ 'ਚ, 1 ਸਾਲ 'ਚ ਉਹਦੇ ਤੋਂ ਪੈਸਾ ਕਮਾਉਣਾ, ਠੀਕ ਹੈ। ਮੈਂ ਇੱਥੇ ਕਿਸੇ ਵੀ ਸੋਚ ਨੂੰ ਸਹੀ ਜਾਂ ਗਲਤ ਨਹੀਂ ਕਹਿ ਰਿਹਾ, ਮੈਂ ਸਿਰਫ ਇਹ ਕਹਿ ਰਿਹਾ ਕਿ ਇਨਵੈਸਟਮੈਂਟ ਤੁਹਾਨੂੰ ਸਮਝਾ ਰਿਹਾ, ਫਰਕ ਲੋਕਾਂ ਦੇ ਵਹਿਮ ਦੂਰ ਕਰਨੇ ਨੇ। ਬਹੁਤ ਸਾਰੇ ਲੋਕਾਂ ਨੂੰ ਕਲੀਅਰ ਨਹੀਂ ਹੁੰਦਾ ਇਨਵੈਸਟਮੈਂਟ ਕੀ ਹੁੰਦੀ ਹੈ। ਇੰਡੀਆ 'ਚ 3 ਸਾਲ ਤੋਂ ਘੱਟ ਜੇ ਤੁਸੀਂ ਸੋਚਦੇ ਹੋ ਵੀ ਤੁਸੀਂ ਇਨਵੈਸਟਮੈਂਟ ਕੀਤੀ ਹੈ, ਤਾਂ ਉਹ ਇਨਵੈਸਟਮੈਂਟ ਨਹੀਂ ਹੈ, ਉਹ ਤੁਸੀਂ ਟ੍ਰੇਡਿੰਗ ਦੇ ਓਰੀਐਂਟਡ ਬੇਸਿਕਲੀ ਚੀਜ਼ਾਂ ਨੂੰ ਕਰ ਰਹੇ ਹੋ। ਔਰ ਹਮੇਸ਼ਾ ਤੁਹਾਨੂੰ ਇਹ ਸਮਝਣਾ ਚਾਹੀਦਾ ਕਿ ਜਿਹੜੀ ਇਨਵੈਸਟਮੈਂਟ ਹੈ ਉਹਦੇ 'ਚ ਆਪਾਂ ਸਿਰਫ ਉਹੀ ਪੈਸੇ ਨੂੰ ਯੂਜ਼ ਕਰਦੇ ਹਾਂ, ਉਹੀ ਪੈਸੇ ਨੂੰ ਇਨਵੈਸਟ ਕਰਦੇ ਹਾਂ ਜਿਹੜਾ ਸਾਨੂੰ ਜੋ ਸਾਡੇ ਕੈਲਕੂਲੇਟਿਡ ਜ਼ਿੰਦਗੀ ਦਾ ਐਨਾਲਿਸਿਸ ਹੈ, ਜੋ ਆਉਣ ਵਾਲੇ ਸਮੇਂ ਦਾ, ਉਹਦੇ 'ਚ ਸਾਨੂੰ ਉਹ ਪੈਸਾ ਨਹੀਂ ਚਾਹੀਦਾ। ਫੋਰ ਐਗਜ਼ਾਮਪਲ, ਕੋਈ ਘਰ ਦਾ ਵੱਡਾ ਮੈਂਬਰ ਹੈ, ਉਹ ਇਨਵੈਸਟਮੈਂਟ ਕਰ ਰਿਹਾ, ਤਾਂ ਉਹ ਕੋਈ ਵੀ ਐਸੇ ਪੈਸੇ ਨੂੰ ਇਨਵੈਸਟ ਨਹੀਂ ਕਰੂਗਾ ਜਿਹਦੇ 'ਚ ਉਹਨੇ ਆਪਣੀ ਕੁੜੀ ਦਾ ਜਾਂ ਆਪਣੀ ਭੈਣ ਦਾ ਵਿਆਹ ਕਰਨਾ ਹੋਵੇ, 6 ਮਹੀਨੇ ਨੂੰ ਘਰ ਬਣਾਉਣਾ ਹੋਵੇ ਜਾਂ ਕੁਝ ਵੀ ਇਸ ਤਰੀਕੇ ਦਾ, ਜਾਂ ਮੁੰਡੇ ਨੂੰ ਬਾਹਰ ਭੇਜਣਾ ਹੋਵੇ, ਤਾਂ ਉਹ ਬੇਸਿਕਲੀ ਐਸੇ ਪੈਸੇ ਨੂੰ ਇਨਵੈਸਟ ਕਰੂਗਾ ਜਿਹੜਾ ਉਹਨੂੰ ਨਹੀਂ ਹਜੇ ਯੂਜ਼ ਕਰਨਾ, ਜਿਹਨੂੰ ਉਹ 10 ਸਾਲ ਤੱਕ। ਵੈਸੇ ਜੋ ਬਾਹਰ ਜਦੋਂ ਤੁਸੀਂ ਜਾਓਗੇ ਕਦੇ ਇੰਟਰਨੈਸ਼ਨਲ ਮਾਰਕੀਟ 'ਚ ਕਿਸੇ ਨੂੰ ਪੁੱਛੋਗੇ ਜਿਨ੍ਹਾਂ ਨੂੰ ਐਕਸਪੀਰੀਅੰਸ ਹੈ ਕਿ ਇਨਵੈਸਟਮੈਂਟ ਦਾ ਟਾਈਮ ਹੋਰਾਈਜ਼ਨ ਕੀ ਹੈ, ਹਜੇ ਤਾਂ ਆਪਾਂ ਇਨਵੈਸਟਮੈਂਟ ਨੂੰ ਸਮਝ ਬਾਅਦ ਬਾਅਦ ਚ ਰਹੇ ਹਾਂ, ਪਹਿਲਾਂ ਆਪਾਂ ਉਹਦਾ ਟਾਈਮ ਪੀਰੀਅਡ ਸਮਝ ਰਹੇ ਹਾਂ, ਤਾਂ ਉਹ ਕਹੂਗਾ ਕਿ 10 ਸਾਲ ਤੱਕ ਜਦੋਂ ਤੁਸੀਂ ਕਿਸੇ ਚੀਜ਼ ਨੂੰ ਰੱਖ ਸਕਦੇ ਹੋ, ਉਹਨੂੰ ਆਪਾਂ ਇਨਵੈਸਟਮੈਂਟ ਦੀ ਕੈਟਾਗਰੀ 'ਚ ਪਾਉਣੇ। ਜਦੋਂ ਆਪਾਂ ਇੰਨੇ ਲੰਬੇ ਸਮੇਂ ਨੂੰ ਲੈ ਕੇ ਚਲੇ ਗਏ ਨਾ, ਤਾਂ ਉੱਥੇ ਦੋ ਚੀਜ਼ਾਂ ਤੁਹਾਨੂੰ ਸਮਝਣੀਆਂ ਪੈਣਗੀਆਂ। ਪਹਿਲੇ ਨੰਬਰ ਤੇ ਕਿ ਚਾਰਟ ਉਹਦੇ 'ਚ ਕੰਮ ਨਹੀਂ ਆਉਂਦੇ, ਕੋਈ ਚਾਰਟ ਇਨਵੈਸਟਮੈਂਟ 'ਚ ਕੋਈ ਕੰਮ ਨਹੀਂ ਆਉਂਦਾ। ਇਨਵੈਸਟਮੈਂਟ ਵਾਸਤੇ ਫੰਡੇ ਹੋਰ ਨੇ, ਠੀਕ ਹੈ। ਦੂਸਰੇ ਨੰਬਰ ਤੇ ਜਿੰਨਾ ਟੈਕਨੀਕਲ ਅੰਦਰ ਚਲੇ ਜਾਓਗੇ ਚੀਜ਼ਾਂ ਨੂੰ, ਓਨਾ ਤੁਹਾਨੂੰ ਇਨਵੈਸਟਮੈਂਟ 'ਚ ਘੱਟ ਪ੍ਰੋਫਿਟ ਹੋਊਗਾ। ਜਿੰਨਾ ਸਿੰਪਲ ਰੱਖੋਗੇ ਚੀਜ਼ਾਂ ਨੂੰ, ਓਨਾ ਤੁਹਾਨੂੰ ਇਨਵੈਸਟਮੈਂਟ 'ਚ ਜ਼ਿਆਦਾ ਪ੍ਰੋਫਿਟ ਹੋਊਗਾ। ਕਾਮਨ ਸੈਂਸ ਇਨਵੈਸਟਿੰਗ ਕੀ ਹੁੰਦੀ ਹੈ ਕਿ ਜਿਹੜੇ ਵੀ ਐਸੈਟ ਕਲਾਸ 'ਚ ਤੁਸੀਂ ਇਨਵੈਸਟ ਕਰ ਰਹੇ ਹੋ, ਗੋਲਡ 'ਚ ਵੀ ਇਨਵੈਸਟਮੈਂਟ ਕੀਤੀ, ਸਿਰਫ ਸਟਾਕਸ 'ਚ ਇਨਵੈਸਟਮੈਂਟ ਨਹੀਂ ਹੈ ਕਿ ਸਿਰਫ ਸਟਾਕਸ 'ਚ ਇਨਵੈਸਟਮੈਂਟ ਹੋਊਗੀ, ਗੋਲਡ 'ਚ ਵੀ ਇਨਵੈਸਟਮੈਂਟ ਕੀਤੀ ਜਾ ਸਕਦੀ ਹੈ, ਸਿਲਵਰ 'ਚ ਵੀ ਇਨਵੈਸਟਮੈਂਟ ਕੀਤੀ ਜਾ ਸਕਦੀ ਹੈ, ਨਿਫਟੀ ਇੰਡੈਕਸ 'ਚ ਵੀ ਇਨਵੈਸਟਮੈਂਟ ਕੀਤੀ ਜਾ ਸਕਦੀ ਹੈ, ਇੱਕ ਪਾਰਟਿਕੂਲਰ ਸਟਾਕ 'ਚ ਵੀ ਇਨਵੈਸਟਮੈਂਟ ਕੀਤੀ ਜਾ ਸਕਦੀ ਹੈ, ਬੌਂਡ 'ਚ ਇਨਵੈਸਟਮੈਂਟ ਕੀਤੀ ਜਾ ਸਕਦੀ ਹੈ, ਪ੍ਰਾਪਰਟੀ 'ਚ ਇਨਵੈਸਟਮੈਂਟ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਸਟਾਕਸ, ਮਿਊਚੁਅਲ ਫੰਡਸ 'ਚ ਇਨਵੈਸਟਮੈਂਟ ਕੀਤੀ ਜਾ ਸਕਦੀ ਹੈ। ਇਹ ਸਾਰਿਆਂ ਨੂੰ ਆਪਾਂ ਐਸੈਟ ਕਹਿੰਦੇ ਹਾਂ, ਐਸੈਟ ਕਲਾਸਿਸ ਨੇ। ਗੋਲਡ ਕਮੋਡਿਟੀ ਦੀ ਹੋ ਗਈ ਹੈ ਨਾ, ਪ੍ਰੈਸ਼ੀਅਸ ਮੈਟਲ ਕਹਿੰਦੇ ਉਹਨੂੰ ਆਪਾਂ। ਇਸ ਤੋਂ ਇਲਾਵਾ ETFs ਹੋ ਗਏ ਜਿਨ੍ਹਾਂ ਨੂੰ ਨਿਫਟੀ, ਬੈਂਕ ਨਿਫਟੀ ਬੀਜ਼, ਠੀਕ ਹੈ। ਇਸ ਤੋਂ ਇਲਾਵਾ ਮਿਊਚੁਅਲ ਫੰਡ ਜਿਹੜੇ ਕਿ ਆਪਾਂ ਕਿਸੇ ਨੂੰ ਪੈਸਾ ਦੇ ਰਹੇ ਹਾਂ ਆਪਾਂ ਆਪਣੇ ਬਿਹਾਫ ਤੇ ਮੈਨੇਜ ਕਰਨ ਵਾਸਤੇ ਪੂਲ 'ਚ, ਔਰ ਬੇਸਿਕ ਜਿਹੜਾ ਹੈਗਾ ਡਿਫਾਲਟ ਇਨਵੈਸਟਮੈਂਟ ਮੈਥਡ ਜਿਹਦੇ 'ਚ ਆਪਾਂ ਸਟਾਕ ਬਾਈ ਕਰ ਰਹੇ ਹਾਂ। ਸੋ ਇਨਵੈਸਟਮੈਂਟ ਨੂੰ ਸਮਝਣਾ ਆਪਣੇ ਵਾਸਤੇ ਬਹੁਤ ਜ਼ਰੂਰੀ ਹੈ ਵੀ ਅਸੀਂ ਇਨਵੈਸਟਮੈਂਟ ਕਿਸ ਮਾਈਂਡਸੈਟ ਨਾਲ ਕਰਦੇ ਹਾਂ। ਸਭ ਤੋਂ ਪਹਿਲੇ ਨੰਬਰ ਤੇ ਸਾਡਾ ਮਾਈਂਡਸੈਟ ਜਿਹੜਾ ਹੈਗਾ ਉਹ ਇਹ ਹੋਣਾ ਚਾਹੀਦਾ ਵੀ ਜਿਹੜੇ ਵੀ ਐਸੈਟ 'ਚ ਅਸੀਂ ਇਨਵੈਸਟਮੈਂਟ ਕਰ ਰਹੇ ਹਾਂ ਉਹਦੀ ਵੈਲਿਊ ਫਿਊਚਰ 'ਚ ਕੀ ਰਹੂਗੀ। ਅੱਜ ਉਹਦੀ ਵੈਲਿਊ ਕੀ ਹੈ ਉਹਦਾ ਕੋਈ ਡਿਪੈਂਡ, ਕਿਉਂਕਿ ਅੱਜ ਆਪਾਂ ਨਾ ਉਹਨੂੰ ਐਗਜ਼ਿਟ ਕਰਨਾ, ਨਾ ਉਹਨੂੰ ਆਪਾਂ ਨੂੰ ਪੈਸਾ, ਆਪਾਂ ਤਾਂ 10 ਸਾਲ ਦੇ ਹਿਸਾਬ ਨਾਲ ਸੋਚਣਾ। ਤੁਸੀਂ ਚਾਹੇ ਇਨਵੈਸਟਮੈਂਟ 3 ਸਾਲਾਂ ਦੇ ਹਿਸਾਬ ਨਾਲ ਹੀ ਕਰ ਰਹੇ ਹੋ, ਤੁਸੀਂ ਇਹ ਪੁੱਛੋ ਆਪਣੇ ਹਿਸਾਬ ਨੂੰ ਕਿ ਆਪਣੇ ਆਪ ਨੂੰ ਜਦੋਂ ਤੁਸੀਂ ਕਿਸੇ ਵੀ ਐਸੈਟ 'ਚ ਇਨਵੈਸਟ ਕਰ ਰਹੇ ਹੋ, ਜ਼ਿਆਦਾਤਰ ਤੁਸੀਂ ਸਟਾਕਸ 'ਚ ਇਨਵੈਸਟ ਕਰੋਗੇ, ਤੁਸੀਂ ਆਪਣੇ ਆਪ ਨੂੰ ਇਹ ਪੁੱਛੋ ਕਿ 10 ਸਾਲ ਬਾਅਦ, 15 ਸਾਲ ਬਾਅਦ, 50 ਸਾਲ ਬਾਅਦ ਜਿਹੜੀ ਚੀਜ਼, ਜਿਸ ਸਟਾਕ, ਜਿਸ ਬਿਜ਼ਨਸ 'ਚ ਮੈਂ ਪੈਸਾ ਲਗਾ ਰਿਹਾ, ਕੀ ਉਹ ਚੀਜ਼ ਰੈਲੇਵੈਂਟ ਰਹੂਗੀ? ਜੇ ਜਵਾਬ ਆ ਹਾਂ, ਤਾਂ ਹੀ ਉਹਦੇ 'ਚ ਇਨਵੈਸਟਮੈਂਟ ਕਰੋ। Common sense investing. For example, Instagram ਰਵੇ ਨਾ ਰਵੇ, ਫੇਸਬੁੱਕ ਰਵੇ ਨਾ ਰਵੇ, ਗੂਗਲ ਰਵੇ ਨਾ ਰਵੇ, ਆਪਾਂ ਨੂੰ ਨਹੀਂ ਪਤਾ। ਰਿਪਲੇਸਮੈਂਟ ਹੋ ਰਹੀਆਂ ਨੇ ਬੜੀ ਤੇਜ਼ੀ ਨਾਲ, AI, ਆਪਾਂ ਨੂੰ ਨਹੀਂ ਪਤਾ। ਪਰ ਕੱਪੜੇ ਰਹਿਣਗੇ 50 ਸਾਲ ਬਾਅਦ, ਕੱਪੜੇ ਤਾਂ ਪਾਵਾਂਗੇ ਨਾ, ਬਰਤਨ ਭਾਂਡੇ ਇਹੋ ਜਿਹੀਆਂ ਚੀਜ਼ਾਂ ਰਹਿਣਗੀਆਂ, ਠੀਕ ਹੈ, ਬੂਟ ਇਹੋ ਜਿਹੀਆਂ ਚੀਜ਼ਾਂ, ਬੇਸਿਕ ਚੀਜ਼ਾਂ ਨੇ ਜਿਹੜੀਆਂ, ਮੋਟਰਸਾਈਕਲ, ਸਕੂਟਰ EV 'ਚ ਚਾਹੇ ਕਨਵਰਟ ਹੋ ਜਾਣਗੇ, ਬਟ ਕੰਪਨੀਆਂ ਤਾਂ ਉਹੀ ਕੰਮ ਕਰਨਗੀਆਂ ਨਾ। ਸੋ ਸਭ ਤੋਂ ਪਹਿਲੇ ਨੰਬਰ ਤੇ ਆਪਦੇ ਆਪ ਨੂੰ ਇਹ ਪੁੱਛੋ ਕਿ ਜਿਹੜਾ ਇਹਦਾ ਬਿਜ਼ਨਸ ਆ ਇਹ ਆਉਣ ਵਾਲੇ ਸਮੇਂ 'ਚ ਇਹ ਰੈਲੇਵੈਂਟ ਰਹੂਗਾ, ਫਿਰ ਅੱਗੇ ਇਨਵੈਸਟਮੈਂਟ ਦਾ। ਉਸ ਤੋਂ ਬਾਅਦ ਦੂਸਰੇ ਨੰਬਰ ਤੇ ਤੁਸੀਂ ਇਹ ਸਮਝਣਾ ਕਿ ਜੋ ਇਹ ਪੂਰੀ ਦੀ ਪੂਰੀ ਇੰਡਸਟਰੀ ਹੈ, ਇਹ ਪਿਛਲੇ 5 ਤੋਂ 10 ਸਾਲਾਂ ਦਾ ਇਹਦਾ ਕੀ ਟਰੈਕ ਰਿਕਾਰਡ ਹੈ, ਕਰੰਟ ਟਰੈਕ ਰਿਕਾਰਡ ਕੀ ਹੈ, ਔਰ ਆਉਣ ਵਾਲੇ ਸਮੇਂ ਦਾ ਤੁਹਾਨੂੰ ਆਈਡੀਆ ਹੋ ਜਾਊ। ਜਿਵੇਂ ਫੋਰ ਐਗਜ਼ਾਮਪਲ ਕੁਝ ਸੈਕਟਰਸ ਜਿਵੇਂ IT ਹੈ ਜਾਂ ਫਾਰਮਾਸਿਊਟੀਕਲ ਦੇ ਸੈਕਟਰਸ ਨੇ, ਇਹ ਬੜੇ ਸਟੇਬਲ ਸੈਕਟਰ ਮੰਨੇ ਜਾਂਦੇ ਕਿਉਂਕਿ ਲੋਕਾਂ ਨੇ ਬਿਮਾਰ ਹੋਣੋਂ ਨਹੀਂ ਹਟਣਾ, ਆਬਾਦੀ ਆਪਣੀ ਬਹੁਤ ਹੈ। ਹੈਲਥ ਕੇਅਰ ਸੈਕਟਰ ਹੈ ਜਿਹੜਾ ਹੌਸਪੀਟਲਾਈਜ਼, ਫਾਰਮਾਸਿਊਟੀਕਲ ਅਲੱਗ ਹੈ ਜਿਹੜੀਆਂ ਦਵਾਈਆਂ ਬਣਾਉਣਾ, ਹੈਲਥ ਕੇਅਰ ਅਲੱਗ ਹੈ। ਹੈਲਥ ਕੇਅਰ 'ਚ ਤੁਹਾਡੇ ਹੌਸਪੀਟਲ ਚੇਨਸ ਆ ਗਈਆਂ, ਅਪੋਲੋ ਹੌਸਪੀਟਲ, ਮੈਕਸ ਹੌਸਪੀਟਲ, ਔਰ ਨਾਲ ਜਿਵੇਂ ਪੈਥ ਲੈਬਸ ਹੋ ਗਈਆਂ, ਡਾਕਟਰ ਰੈਡੀ ਆਪਣਾ ਡਾਕਟਰ ਲਾਲ ਪੈਥ ਲੈਬ ਜਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੈਲਥ ਕੇਅਰ ਜਾਂ ਉਸ ਨਾਲ ਰਿਲੇਟਡ ਪ੍ਰੋਡਕਟਸ ਜਾਂ ਸਰਵਿਸਿਜ਼ ਪ੍ਰੋਵਾਈਡ ਕਰਦੀਆਂ ਨੇ। ਇਹਦਾ ਇੰਸ਼ੋਰੈਂਸ ਹੋ ਗਿਆ, ਇੰਸ਼ੋਰੈਂਸ ਰਹੂਗੀ। ਪਹਿਲਾਂ ਤਾਂ ਇਹ ਤੁਸੀਂ ਆਪਦੇ ਆਪ ਨੂੰ ਪੁੱਛਣਾ ਕਿ ਇਹ ਰੈਲੇਵੈਂਟ ਰਹੂਗੀ ਕਿ ਨਹੀਂ ਰਹੂਗੀ। ਦੂਸਰੇ ਨੰਬਰ ਤੇ ਤੁਸੀਂ ਇਹ ਸਵਾਲ ਆਪਣੇ ਆਪ ਨੂੰ ਪੁੱਛਣਾ ਕੀ ਜੋ ਮੈਂ ਇਨਵੈਸਟਮੈਂਟ ਕਰ ਰਿਹਾ, ਜੋ ਮੈਂ ਬਾਏ ਕਰ ਰਿਹਾ, ਇਹਦੀ ਕਿੰਨੀ ਜ਼ਿਆਦਾ ਰੈਲੇਵੈਂਸ ਮਤਲਬ ਵਧੂਗੀ ਕਿ ਘਟੂਗੀ? ਕਈ ਚੀਜ਼ਾਂ ਅੱਜ ਤੋਂ 10-15 ਸਾਲ ਬਾਅਦ ਜਾਂ ਪਹਿਲਾਂ ਵੀ ਰੈਲੇਵੈਂਟ ਸੀ, ਬਟ ਉਨੀਆਂ ਨਹੀਂ ਹੈ ਜਿੰਨੀਆਂ ਅੱਜ ਨੇ। ਫੋਰ ਐਗਜ਼ਾਮਪਲ ਤੁਸੀਂ ਦੱਸੋ ਕੋਈ ਇਹੋ ਜਿਹੀ ਚੀਜ਼ ਜਿਹੜੀ ਕਿ 10-15 ਸਾਲ ਪਹਿਲਾਂ ਪੂਰੀ ਪੂਰੀ ਉਹ ਆਪਣੀ ਪਕੜ ਉਹਦੀ ਬਹੁਤ ਘੈਂਟ ਸੀ, ਬਟ ਹੁਣ ਓਨੀ ਨਹੀਂ ਰਹੀ। ਚਲ ਇੱਕ ਹੋਰ ਇਹਦੇ 'ਚ ਕੁਐਸਚਨ ਐਡ ਕਰ ਦਿੰਦੇ ਆ। ਤੁਹਾਨੂੰ ਇਹੋ ਜਿਹਾ ਕਿਹੜਾ ਸੈਕਟਰ ਇਹੋ ਜਿਹਾ ਲੱਗਦਾ ਵੀ ਜਿਹੜਾ ਅੱਜ ਤੋਂ 10 ਸਾਲ ਬਾਅਦ ਓਨਾ ਘੈਂਟ ਨਹੀਂ ਮੰਨਿਆ ਜਾਊਗਾ, ਓਨਾ ਵਧੀਆ ਨਹੀਂ ਮੰਨਿਆ ਜਾਊਗਾ, ਓਨਾ ਰੈਲੇਵੈਂਟ ਨਹੀਂ ਮੰਨਿਆ ਜਾਊਗਾ ਜਿਹੜਾ ਜਿੰਨਾ ਅੱਜ ਦੀ ਡੇਟ 'ਚ? ਦੋ ਸਵਾਲ ਨੇ, ਇੱਕ ਕਿ ਪਹਿਲਾਂ ਸੀਗਾ ਅੱਜ ਨਹੀਂ ਆ, ਇੱਕ ਕਿ ਜਿਹੜਾ ਅੱਜ ਆ ਉਹ ਫਿਊਚਰ 'ਚ ਨਹੀਂ ਰਹੂਗਾ। ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ, ਜਿਹੜੇ ਆਪਣਾ ਕੇਬਲ ਨੈਟਵਰਕ ਦੇ ਸਟਾਕ ਸੀਗੇ,
ਰਿਲਾਇੰਸ ਕਮਿਊਨੀਕੇਸ਼ਨ ਸਰ ਇੱਕ।
ਹੈਥਵੇ, ਸਨ ਟੀਵੀ, ਉਹਨਾਂ ਦੀ ਰੈਲੇਵੈਂਸ ਬਹੁਤ ਸੀਗੀ ਇੱਕ ਟਾਈਮ ਤੇ, ਪੀਕ ਤੇ ਸੀਗੀ ਉਹ 10 ਸਾਲ ਪਹਿਲਾਂ। ਇੰਟਰਨੈਟ ਇੰਨਾ ਨਹੀਂ ਸੀਗਾ, 3G 2G ਚੱਲਦਾ ਸੀ, ਤਾਂ ਉਹਦਾ ਕੋਈ ਅਲਟਰਨੇਟਿਵ ਨਹੀਂ ਸੀ। ਐਂਟਰਟੇਨਮੈਂਟ ਦਾ ਸਾਧਨ ਜਾਂ ਤਾਂ ਸਿਨੇਮਾ ਸੀ ਜਾਂ ਟੀਵੀ ਸੀ। ਬਟ ਅੱਜ ਕਿਉਂਕਿ ਉਹ ਫੋਨ ਤੇ ਕਨਵਰਟ ਹੋ ਗਿਆ, ਐਂਟਰਟੇਨਮੈਂਟ ਇੰਡਸਟਰੀ ਦੀ ਗੱਲ ਮੈਂ ਨਹੀਂ ਕਰ ਰਿਹਾ, ਮੈਂ ਇੱਕ ਸਪੈਸੀਫਿਕਲੀ ਇੱਕ ਸੈਕਟਰ ਜਿਹਦੀਆਂ 4 ਕੰਪਨੀਆਂ ਲਿਸਟਡ ਨੇ ਔਰ ਉਹਨਾਂ ਨੇ ਕੋਈ ਪਰਫਾਰਮ ਨਹੀਂ ਕੀਤਾ ਪਿਛਲੇ 10 ਸਾਲਾਂ 'ਚ। ਉਹ ਇੱਕ ਐਸਾ ਸੈਕਟਰ ਹੈ ਜਿਹੜਾ ਅੱਜ ਇੰਨਾ ਇਰਰੈਲੇਵੈਂਟ ਵੀ ਨਹੀਂ ਹੈ। ਬਹੁਤ ਸਾਰੇ ਘਰਾਂ 'ਚ ਟੀਵੀ ਕੇਬਲ ਲੱਗੀਆਂ ਹੋਈਆਂ, ਫਾਸਟਵੇ ਵਗੈਰਾ ਆਪਣੇ ਹੁਣ ਨਹੀਂ ਇੰਨੇ ਆ, ਉਹ ਆਉਣ ਵਾਲੇ ਸਮੇਂ 'ਚ ਬੰਦ ਹੋ ਜਾਊਗਾ ਕਿਉਂਕਿ ਸਾਰਾ ਕੁਝ ਇੰਟਰਨੈਟ ਦੇ ਥਰੂ ਹੀ ਹੋ ਜਾਊਗਾ। ਤਾਂ ਸਮਾਰਟ ਟੀਵੀ ਹੋਣਗੇ, ਕੇਬਲ ਦੀ ਲੋੜ ਨਹੀਂ ਪੈਣੀ, ਔਰ ਜੋ ਵੀ ਚੈਨਲ ਜਾਂ ਜੋ ਮਟੀਰੀਅਲ ਆਪਾਂ ਕੰਜ਼ਿਊਮ ਕਰਾਂਗੇ ਉਹ OTT networks ਦੇ ਥਰੂ ਹੀ ਕਰਾਂਗੇ। ਜਿਵੇਂ ਫੋਰ ਐਗਜ਼ਾਮਪਲ ਸੋਨੀ ਦੇ ਸਾਰੇ ਜਿਹੜੇ ਚੀਜ਼ਾਂ ਉਹ ਸੋਨੀ ਟੀਵੀ ਦੇ ਹਿਸਾਬ ਨਾਲ ਆਊਗਾ। ਇਵੈਂਚੁਅਲੀ 15 ਜਾਂ 20 ਸਾਲਾਂ ਬਾਅਦ ਮੈਨੂੰ ਲੱਗਦਾ ਚੈਨਲ ਜਿਹੜਾ ਆਪਾਂ ਬਦਲਦੇ ਹਾਂ 135 ਨੰਬਰ, ਉਹ ਬੰਦ ਹੋ ਜੂ। ਪਿਛਲੇ 10 ਸਾਲ ਤੋਂ ਮੈਂ ਪਰਸਨਲੀ ਕਦੇ ਵੀ ਨਹੀਂ ਯੂਜ਼ ਕੀਤਾ ਕਿ ਜਦੋਂ ਦਾ ਵਾਈਫਾਈ ਲੱਗਿਆ ਘਰੇ। ਇੱਕ ਸੈਕਟਰ ਮੈਂ ਤੁਹਾਨੂੰ ਇਦਾਂ ਦਾ ਦੱਸਿਆ। ਦੂਸਰਾ ਸੈਕਟਰ ਜੇ ਆਪਾਂ ਕਵਾਂਗੇ ਤਾਂ ਵਾਚ ਮੇਕਰ ਬ੍ਰਾਂਡਸ ਨੇ ਜਿਹੜੇ, ਉਹਨਾਂ ਦੀ ਇੰਨੀ ਰੈਲੇਵੈਂਸ ਨਹੀਂ ਰਹੀ ਪਿਛਲੇ 15 ਸਾਲਾਂ ਦੇ ਹਿਸਾਬ ਨਾਲ, ਲੇਕਿਨ ਉਹਨਾਂ ਦਾ ਸਭ ਤੋਂ ਵੱਡਾ ਕੰਪੀਟੀਟਰ ਕੀ ਬਣ ਕੇ ਨਿਕਲਿਆ? ਸਮਾਰਟ ਵਾਚ ਨਹੀਂ, ਸਮਾਰਟ ਵਾਚ ਨਹੀਂ, ਮੋਬਾਈਲ ਫੋਨ। ਕਿਉਂਕਿ ਘੜੀ ਬੰਦਾ ਟਾਈਮ ਦੇਖਣ ਦੇ ਹਿਸਾਬ ਨਾਲ ਟਾਈਮ ਉਹਨੂੰ ਰਵੇ, ਕਿਉਂਕਿ ਆਪਾਂ ਪਹਿਲਾਂ ਜਿੱਥੇ ਵੀ ਤੁਸੀਂ ਅੱਜ ਤੋਂ 20-25 ਸਾਲ ਪਹਿਲਾਂ ਘੜੀ ਤੋਂ ਇਲਾਵਾ ਕਿਤੇ ਵੀ ਟਾਈਮ ਨਹੀਂ ਸੀ ਦਿਖਦਾ, ਬਟ ਅੱਜ ਦੀ ਸਮੇਂ 'ਚ ਜੇ ਮੈਂ ਘੜੀ ਨਹੀਂ ਵੀ ਬੰਨ੍ਹਦਾ, ਇਹ ਸਿਰਫ ਔਰ ਸਿਰਫ ਅੱਜ ਦੀ ਡੇਟ 'ਚ ਘੜੀ ਬੰਨ੍ਹਣ ਵਾਲਾ ਬੰਦਾ ਸ਼ੌਕੀਨ ਘੜੀ ਬੰਨੂਗਾ, ਸ਼ੌਕੀਨ ਜਿਹੜਾ ਬੰਦਾ ਹੋਊਗਾ ਲਗਜ਼ਰੀ ਉਹੀ ਨੇ। ਬਟ ਜਿਹੜੇ HMT ਵਗੈਰਾ ਕੰਪਨੀਆਂ ਸੀਗੀਆਂ, ਠੀਕ ਹੈ, ਜਾਂ ਟਾਈਟਨ ਦੀਆਂ ਜਿਹੜੀਆਂ ਬੇਸਿਕ, ਉਹਨਾਂ ਦਾ ਰੇਟ ਵੱਧ ਗਏ ਹੋਣਗੇ, ਪਰ ਉਹ